ਪੰਜਾਬ ਸਰਕਾਰ ਵੱਲੋਂ ਮਾਰਚ ਮਹੀਨਾ ਯੁਧ ਨਸ਼ਿਆਂ ਦੇ ਵਿਰੁੱਧ ਦੇ ਅੰਤਰਗਤ ਆ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਕਪੂਥਲਾ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਡਿਸਟ੍ਰਿਕਟ ਕਪੂਥਲਾ ਵਿੱਚ ਸਬਡਿਵੀਜ਼ਨ ਫਗਵਾੜਾ ਵਿੱਚ ਨਸ਼ਾ ਤਸਕਰਾਂ ਅਤੇ ਉਹਨਾਂ ਸਾਥੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸੇ ਦੇ ਅੰਤਰਗਤ ਇੱਕ ਕੰਪਲੇਂਟ ਪੀਐਸ ਰਾਵਲਕਿੰਡੀ ਸਾਨੂੰ ਰিসিਵ ਹੋਈ ਹੈ ਜੀ ਸੁਖਿੰਦਰ RAM ਵੱਲੋਂ ਕਿ ਉਸ ਦਾ ਲੜਕਾ ਸ਼ਿਵ ਚਰਨ ਨਸ਼ੇ ਦਾ ਟੀਕਾ ਲਗਾ ਕੇ ਉਸ ਦੀ ਉਸ ਦੀ ਮੌਤ ਹੋ ਗਈ ਹੈ ਆ ਆਪਨੇ ਕੰਪਲੇਂਟ ਦੇ ਵਿੱਚ ਉਸਨੇ ਕਿਹਾ ਕਿ ਰਾਮਪੁਰ ਸੁਨਰਾ ਦੇ ਹੀ ਰਹਿਣ ਵਾਲਾ ਹਰਵਿੰਦਰ ਰਾਮ ਮਨਜਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਇਹਨਾਂ ਵੱਲੋਂ ਹੀ ਉਸ ਦੇ ਲੜਕੇ ਨੂੰ ਜਿਹੜਾ ਨਸ਼ੇ ਦਾ ਟੀਕਾ ਲਗਾਇਆ ਗਿਆ ਹੈ ਔਰ ਇਹ ਆਪਸ ਦੇ ਵਿੱਚ ਦੋਸਤ ਹਨ ਔਰ ਇਹ ਨਸ਼ੇ ਇਕੱਠੇ ਰੜ ਕੇ ਲਾਉਂਦੇ ਸਨ ਤੇ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆ ਡੀਐਸਪੀ ਫਗਵਾੜਾ ਉਹਨਾਂ ਦੇ ਅnderगत ਐਸਐਚਓ ਰਾਵਲਪਿੰਡੀ ਵੱਲੋਂ ਟੀਮਸ ਦਾ ਗਠਨ ਕੀਤਾ ਗਿਆ ਐਫਆਈਆਰ 16/25 ਅਧੀਨ ਤਾਰਾ 105 ਅਧੀਨ 3 ਬੀਐਨਐਸ ਦੇ ਦੀਨ ਐਫਆਈਆਰ ਰਜਿਸਟਰ ਕੀਤੀ ਗਈ ਤੇ ਟੀਮਾਂ ਨੂੰ ਡਿਪੂਟ ਕੀਤਾ ਗਿਆ ਤਿੰਨੋਂ ਹੀ ਅਕਿਊਜ਼ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨਾਂ ਦਾ ਫਰਦਰ ਫੋਰਵਰਡ ਦੇ ਬੈਕਵਰਡ ਲੈ ਕੇ ਜਿਸ ਨੂੰ ਵੀ ਐਨਾਲਾਈਜ਼ ਕੀਤਾ ਜਾਏਗਾ ਔਰ ਜੇਕਰ ਹੋਰ ਵੀ ਕਿਸੇ ਦੀ ਸ਼ਮੂਲੀਅਤ ਇਰੇ ਚ ਪਾਈ ਜਾਂਦੀ ਹੈ ਤਾਂ ਉਸ ਦੇ ਖਿਲਾਫ ਵੀ ਸੱਤ ਕਾਰਵਾਈ ਕੀਤੀ ਜਾਏਗੀ मैं आप सब ਨੂੰ ਇਸ ਮੌਕੇ 'ਤੇ ਅਪੀਲ ਕਰਨਾ ਚਾਹਨੀ ਹਾਂ ਆਮ ਪਬਲਿਕ ਨੂੰ ਕਿ ਸਾਨੂੰ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਕੋਆਪਰੇਟ ਕਰੋ ਔਰ ਵੱਧ ਤੋਂ ਵੱਧ ਇਨਫੋਰਮੇਸ਼ਨ ਸ਼ੇਅਰ ਕਰੋ ਇਸ ਇਨਫੋਰਮੇਸ਼ਨ ਨੂੰ ਗੋਪਨੀਅ ਰੱਖਿਆ ਜਾਏਗਾ ਆਪ ਸੇਫ ਪੰਜਾਬ ਹੈਲਪਲਾਈਨ ਨੰਬਰ 9779100200 ਦਾ ਇਸਤੇਮਾਲ ਕਰ ਸਕਦੇ ਹੋ ਜਾਂ ਸਾਨੂੰ ਵਟਸਐਪ ਤੇ ਲੋਕਲ ਥਾਣਾ ਮੇਰੇ ਦਫ਼ਤਰ ਕੰਟਰੋਲ ਰੂਮ ਦੇ ਉੱਪਰ ਵੀ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਇਸ ਦੇ ਨਾਲ ਹੀ ਮੈਂ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਨਸ਼ੇ ਦੇ business ਚ ਜੋ ਵੀ ਕਿ ਪੈਸਾ properties ਦੇ ਬਣਾਈਆਂ ਗਈਆਂ ਨੇ ਇਹਨਾਂ ਦੇ ਉੱਪਰ ਵੀ ਹੁਣ ਕਾਨੂੰਨੀ ਕਾਰਵਾਈ ਸਖਤ ਨਾਲ ਸਖਤੀ ਨਾਲ ਕੀਤੀ ਜਾਏਗੀ ਆ ਆਪ ਸਭ ਨੂੰ ਫਿਰ ਅਪੀਲ ਹੈ ਕਿ ਇਸ ਯੁੱਧ ਵਿੱਚ ਸਾਡਾ ਸਾਥ ਦਿਓ ਜੈ ਹਿੰਦ